ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਸਿਆਸੀ ਮਾਹੌਲ ਵਿੱਚ ਹਲਚਲ ਮਚ ਗਈ ਹੈ। ਇੱਕ ਵੱਖਰੇ ਤਰ੍ਹਾਂ ਦਾ ਸਿਆਸੀ ਦ੍ਰਿਸ਼ ਸਾਹਮਣੇ ਆ ਰਿਹਾ ਹੈ ਔਰ ਇੰਜ ਲੱਗ ਰਿਹਾ ਜਿਵੇਂ ਸਾਰੀ ਵਿਰੋਧੀ ਧਿਰ ਮਜੀਠੀਏ ਦੀ ਪਿੱਠ ਤੇ ਆ ਗਈ ਹੈ। ਇਹ ਸਾਰਾ ਦ੍ਰਿਸ਼ ਦੇਖਣ ਤੋਂ ਬਾਅਦ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਕਹਿਣੀ ਪਈ, ਆਪ ਵਰਸਸ ਆਲ ਹੋਇਆ ਪਿਆ। ਪਰ ਇਹ ਦ੍ਰਿਸ਼ ਚੇਂਜ ਕਿਉਂ ਹੋਇਆ? ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਕਾਂਗਰਸੀਆਂ ਨਾਲ, ਭਾਜਪਾਈਆਂ ਨਾਲ, ਵਿਰੋਧੀਆਂ ਨਾਲ ਵੱਡੇ ਪੱਧਰ ਤੇ ਮਤਭੇਦ, ਤਕਰਾਰ ਚੱਲਦੇ ਨੇ, ਪਰ ਜਿਹੜੇ ਵਿਰੋਧੀ ਪੱਬਾਂ ਭਾਰ ਹੋ ਹੋ ਕੇ ਕਿਸੇ ਵੇਲੇ ਬਿਕਰਮ ਮਜੀਠੀਏ ਉੱਪਰ ਹੱਲੇ ਕਰਦੇ ਸੀ, ਅੱਜ ਉਹ ਕਹਿ ਰਹੇ ਨੇ ਬਿਕਰਮ ਮਜੀਠੀਏ ਨਾਲ ਧੱਕਾ ਹੋਇਆ, ਬਿਕਰਮ ਮਜੀਠੀਏ ਨਾਲ ਜਿਹੜਾ ਇਹ ਬੇਇਨਸਾਫੀ ਕੀਤੀ ਹੈ, ਬਿਕਰਮ ਮਜੀਠੀਏ ਨੂੰ ਫਸਾਉਣ ਲਈ ਮਾਨ ਸਰਕਾਰ ਜਿਹੜੀ ਹੈ ਇਹ ਵਿਜੀਲੈਂਸ ਦੀ ਦੁਰਵਰਤੋਂ ਕਰ ਰਹੀ ਹੈ। ਔਰ ਇਸ ਢੰਗ ਨਾਲ ਪੰਜਾਬ ਦਾ ਸਿਆਸੀ ਸਮੀਕਰਨ ਬਦਲਿਆ। ਸੱਚੀ ਮੁੱਚੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਬਦਾਂ ਮੁਤਾਬਕ ਇੰਜ ਹੀ ਲੱਗ ਰਿਹਾ ਜਿਵੇਂ ਆਪ ਵਰਸਸ ਆਲ। ਪਹਿਲੋਂ ਗੱਲ ਕਰਾਂਗੇ ਰਵਨੀਤ ਬਿੱਟੂ ਦੀ। ਰਵਨੀਤ ਬਿੱਟੂ ਕੇਂਦਰੀ ਰਾਜ ਮੰਤਰੀ ਨੇ, ਅੱਜ ਕੱਲ੍ਹ ਭਾਜਪਾ ਦੇ ਵੱਡੇ ਲੀਡਰ ਨੇ ਔਰ ਉਹ ਖੁੱਲ੍ਹ ਕੇ ਬਿਕਰਮ ਮਜੀਠੀਆ ਦੀ ਪਿੱਠ ਤੇ ਆ ਗਏ ਨੇ। ਉਹਨਾਂ ਨੇ ਕਿਹਾ ਸਰਕਾਰ ਵਿਜੀਲੈਂਸ ਦੀ ਦੁਰਵਰਤੋਂ ਕਰ ਰਹੀ ਹੈ, ਕਾਂਗਰਸ ਵੱਲੋਂ ਲਾਈ ਐਮਰਜੈਂਸੀ ਇਸ ਕਾਂਡ ਨੇ ਯਾਦ ਕਰਵਾ ਦਿੱਤੀ ਹੈ ਔਰ ਜਿਹੜਾ ਵੀ ਸਰਕਾਰ ਦੇ ਉੱਪਰ ਸਵਾਲ ਚੱਕਦਾ ਉਹਦਾ ਮੂੰਹ ਬੰਦ ਕਰਨ ਲਈ ਸਰਕਾਰ ਤਸ਼ੱਦਦ ਕਰਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਜਿਹੜੇ ਨੇ ਉਹ ਇਹ ਜਿਹੜੇ ਕੰਡੇ ਬੀਜ ਰਹੇ ਨੇ, ਸਾਲ 2027 ਤੋਂ ਬਾਅਦ ਉਹ ਖੁਦ ਉਹਨਾਂ ਨੂੰ ਚੁਗਣੇ ਪੈਣਗੇ। ਬੜੇ ਸਖਤ ਬਿਆਨਬਾਜ਼ੀ ਕਰਦੇ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕਿਹਾ ਮਜੀਠੀਏ ਨਾਲ ਚਟਾਨ ਵਾਂਗ ਖੜੇ ਆ, ਸਰਕਾਰ ਨੂੰ ਬੇਨਕਾਬ ਕਰਨ ਵਾਲਿਆਂ ਦੇ ਮੂੰਹ ਬੰਦ ਕਰਨ ਲਈ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਉਹ ਦੱਬਣਗੇ ਨਹੀਂ। ਹਰਸਿਮਰਤ ਕੌਰ ਬਾਦਲ ਜਿਹੜੇ ਸੰਸਦ ਮੈਂਬਰ ਨੇ ਔਰ ਬਿਕਰਮ ਮਜੀਠੀਆ ਦੀ ਭੈਣ ਨੇ, ਉਹਨਾਂ ਨੇ ਕਿਹਾ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਮਜੀਠੀਏ ਨੂੰ ਫਸਾਇਆ ਜਾ ਰਿਹਾ ਔਰ ਐਮਰਜੈਂਸੀ ਯਾਦ ਕਰਵਾ ਦਿੱਤੀ ਹੈ ਇਸ ਸਰਕਾਰ ਨੇ। ਨਾਲ ਇਹ ਵੀ ਕਿਹਾ ਵੀ ਇਹ ਸਾਰਾ ਕੁਝ ਸਿਆਸੀ ਬਦਲਾਖੋਰੀ ਦਾ ਸਿੱਟਾ ਹੈ। ਤੇ ਜੇ ਗੱਲ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣਾ ਦੀ ਕਰੀਏ, ਉਹਨਾਂ ਨੇ ਜਿੱਥੇ ਨਿਖੇਧੀ ਕੀਤੀ ਹੈ ਉੱਥੇ ਇਹ ਗੱਲ ਕਹੀ ਹੈ ਵੀ ਵਿਜੀਲੈਂਸ ਵਰਗੀਆਂ ਸੰਸਥਾਵਾਂ ਦੀ ਸਰਕਾਰ ਦੁਰਵਰਤੋਂ ਕਰ ਰਹੀ ਹੈ, ਮਜੀਠੀਆ ਤੇ ਕੁਝ ਕਾਂਗਰਸੀ ਲੀਡਰਾਂ ਤੇ ਕੀਤੀ ਕਾਰਵਾਈ, ਉਹਨਾਂ ਨੇ ਕਿਹਾ ਸਿੱਧੇ ਰੂਪ ਵਿੱਚ ਕਾਨੂੰਨ ਦੀ ਬਰਬਾਦੀ ਹੈ ਤੇ ਅਸੂਲਾਂ ਦੀ ਉਲੰਘਣਾ। ਸਿੱਧੇ ਤੌਰ ਤੇ ਉਹਨਾਂ ਨੇ ਬਿਕਰਮ ਮਜੀਠੀਆ ਦੀ ਪਿੱਠ ਥਾਪੜੀ ਔਰ ਕਿਹਾ ਵੀ ਮੈਂ ਉਹਦਾ ਸਮਰਥਨ ਕਰਦਾ। ਜੇ ਗੱਲ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਉਹਨਾਂ ਦੀ ਕਰੀਏ ਤੇ ਉਹਨਾਂ ਨੇ ਵੀ ਕਿਹਾ ਵੀ ਲੋਕਤੰਤਰ ਦੇ ਸਿਧਾਂਤਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਮਜੀਠੀਏ ਨੂੰ ਗ੍ਰਿਫਤਾਰ ਕਰਕੇ, ਤੇ ਇਹ ਸਰਕਾਰ ਦੀ ਤਾਨਾਸ਼ਾਹੀ ਮਾਨਸਿਕਤਾ ਜ਼ਾਹਰ ਕਰ ਰਹੀ ਹੈ। ਅੱਗੇ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ ਫਤਿਹ ਜੰਗ ਬਾਜਵਾ ਵੀ ਬਿਕਰਮ ਮਜੀਠੀਆ ਦੀ ਪਿੱਠ ਤੇ ਆਏ ਨੇ ਔਰ ਉਹਨਾਂ ਨੇ ਕਿਹਾ ਇਹ ਲੋਕਤੰਤਰ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਬਿਨਾਂ ਸ਼ਰਤ ਮਜੀਠੀਆ ਨੂੰ ਰਿਹਾ ਕੀਤਾ ਜਾਵੇ ਔਰ ਦੋਸ਼ ਲਾਇਆ ਵੀ ਮਾਨ ਜਿਹੜੇ ਨੇ ਭਗਵੰਤ ਸਿੰਘ ਮਾਨ, ਉਹ ਦਿੱਲੀ ਵਾਲਿਆਂ ਦੇ ਦਬਾਅ ਹੇਠ ਆ ਕੇ ਵਿਜੀਲੈਂਸ ਤੇ ਪੁਲਿਸ ਦਾ ਦਬਾਅ ਪਾ ਕੇ ਵਿਰੋਧੀਆਂ ਤੇ ਧੱਕੇਸ਼ਾਹੀ ਕਰ ਰਹੇ ਨੇ। ਔਰ ਉਹਨਾਂ ਨੇ ਕਿਹਾ ਇਹ ਜਿਹੜਾ ਮਾਮਲਾ ਆ ਇਹ ਪੂਰੀ ਤਰ੍ਹਾਂ ਗਲਤ ਹੈ ਔਰ ਇਸ ਮਾਮਲੇ ਵਿੱਚ ਪਹਿਲੋਂ ਅਰਵਿੰਦ ਕੇਜਰੀਵਾਲ ਮਾਫੀ ਮੰਗ ਚੁੱਕੇ ਨੇ ਤੇ ਹੁਣ ਬਿਕਰਮ ਮਜੀਠੀਆ ਨੂੰ ਜੇਲ੍ਹ ਭੇਜਣ ਲਈ ਯਤਨ ਕੀਤੇ ਜਾ ਰਹੇ ਨੇ। ਇੱਕ ਵੱਖਰੇ ਤਰ੍ਹਾਂ ਦਾ ਬਿਆਨ ਵੀ ਆਇਆ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਦਾ। ਸ਼ਾਇਦ ਉਹਨਾਂ ਨੇ ਇਸ ਮਾਹੌਲ ਵਿੱਚ ਆਪਣੇ ਮਨ ਦੀ ਭੜਾਸ ਕੱਢਣ ਦਾ ਮੌਕਾ ਨਹੀਂ ਗਵਾਇਆ। ਉਹ ਕਹਿੰਦੇ ਅਕਾਲੀਆਂ ਦੇ ਰਾਜ 'ਚ ਅਜਿਹੇ ਬਦਲੇ ਦੀ ਭਾਵਨਾ ਨਾਲ ਕੰਮ ਨਹੀਂ ਸੀ ਹੁੰਦੇ। ਸਵਾਲ ਖੜਾ ਕਰ ਦਿੱਤਾ ਵੀ ਉਦੋਂ ਵੀ ਬਦਲਾ ਲਊ ਜਿਹੜੇ ਐਕਸ਼ਨ ਨਹੀਂ ਸੀ ਕੀਤੇ ਜਾਂਦੇ। ਤੇ ਨਾਲ ਹੀ ਉਹਨਾਂ ਨੇ ਕਿਹਾ ਅਕਾਲੀਆਂ ਨੇ ਜੋ ਬੀਜਿਆ ਉਹ ਹੁਣ ਉਹੀ ਵੱਢ ਰਹੇ ਨੇ। ਲੱਗਦਾ ਉਹਨਾਂ ਆਪਣਾ ਗੁੱਸਾ ਜਿਹਾ ਝਾੜ ਲਿਆ। ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੂੰ ਬਾਗੀ ਦਲ ਦੇ ਕਹਿ ਲਈਏ ਜਾਂ ਜਿਹੜੀ ਭਰਤੀ ਕਮੇਟੀ ਉਸ ਵਿੰਗ ਦੇ ਲੀਡਰ ਕਹਿ ਲਈਏ, ਉਹ ਵੀ ਲੱਖ ਵਿਰੋਧ ਦੇ ਬਾਵਜੂਦ ਬਿਕਰਮ ਮਜੀਠੀਆ ਦੀ ਪਿੱਠ ਤੇ ਆਏ ਨੇ। ਉਹਨਾਂ ਨੇ ਕਿਹਾ ਵੀ ਸਰਕਾਰ ਵਿਜੀਲੈਂਸ ਵਰਗੀਆਂ ਏਜੰਸੀਆਂ ਦੀ ਦੁਰਵਰਤੋਂ ਕਰਕੇ ਵਿਰੋਧੀਆਂ ਦਾ ਗਲਾ ਘੁੱਟ ਰਹੀ ਹੈ ਔਰ ਉਹਨਾਂ ਨੇ ਕਿਹਾ ਜਿਹੜਾ ਪਰਿਵਾਰ ਨਾਲ, ਮਜੀਠੀਆ ਦੇ ਪਰਿਵਾਰ ਨਾਲ ਦੁਰਵਿਹਾਰ ਕੀਤਾ ਉਹ ਗਲਤ ਹੈ ਤੇ ਸੱਤਾ ਦੇ ਨਸ਼ੇ ਵਿੱਚ ਵਿਜੀਲੈਂਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਜਿਹਦੇ ਨਤੀਜੇ ਬੜੇ ਖਤਰਨਾਕ ਨਿਕਲਣਗੇ। ਅੱਗੇ ਮੈਂ ਗੱਲ ਕਰਾਂਗਾ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਹੋਣਾ ਦੀ।
ਜਿਹੜੇ ਪੱਬਾਂ ਭਾਰ ਹੋ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦਦੇ ਆ ਰਹੇ ਨੇ, ਬੜਾ ਉਹ ਬੇਬਾਕੀ ਨਾਲ ਅਟੈਕ ਕਰਦੇ ਰਹੇ ਨੇ, ਪਰ ਕਮਾਲ ਕਰਤੀ ਉਹਨਾਂ ਨੇ। ਸੁਖਪਾਲ ਖਹਿਰਾ ਨੂੰ ਜਦੋਂ ਇਹ ਪਤਾ ਲੱਗਾ ਵੀ ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਨੇ ਅੰਮ੍ਰਿਤਸਰ ਰੇਡ ਕੀਤੀ ਹੈ, ਤੇ ਜਦੋਂ ਇਹ ਪਤਾ ਲੱਗਾ ਵੀ ਉਹਨਾਂ ਦੀ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਜਿਹੜੇ ਵਿਧਾਇਕ ਨੇ, ਉਹਨਾਂ ਦੀ ਸਰਕਾਰੀ ਰਿਹਾਇਸ਼ ਜਿਹੜੀ ਸੈਕਟਰ 4 ਚੰਡੀਗੜ੍ਹ 'ਚ ਹੈ, ਉੱਥੇ ਵੀ ਵਿਜੀਲੈਂਸ ਨੇ ਰੇਡ ਕੀਤੀ ਤੇ ਉਹ ਸਿੱਧੇ ਉੱਥੇ ਪਹੁੰਚ ਗਏ ਔਰ ਉੱਥੇ ਪਹੁੰਚ ਕੇ ਉਹਨਾਂ ਨੇ ਸਿੱਧੇ ਰੂਪ ਵਿੱਚ ਮਜੀਠੀਆ ਦੇ ਹੱਕ 'ਚ ਖੜ੍ਹ ਕੇ ਕਿਹਾ ਵੀ ਵਿਜੀਲੈਂਸ ਦੀ ਇਹ ਕਾਰਵਾਈ ਜਿਹੜੀ ਹੈ ਇਹ ਬਦਲਾਖੋਰੀ ਹੈ। ਉਹਨਾਂ ਕਿਹਾ ਵੀ ਭਾਵੇਂ ਅਕਾਲੀ ਦਲ ਨਾਲ ਉਹਨਾਂ ਦੇ ਲੱਖ ਮਤਭੇਦ ਹੋ ਸਕਦੇ ਨੇ, ਪਰ ਇਹ ਕਾਰਵਾਈ ਜਿਹੜੀ ਤਾਨਾਸ਼ਾਹ ਢੰਗ ਨਾਲ ਕੀਤੀ ਹੈ, ਇਸ ਮਾਮਲੇ 'ਚ ਉਹ ਬਿਕਰਮ ਮਜੀਠੀਏ ਨਾਲ ਖੜ੍ਹੇ ਨੇ। ਔਰ ਉਹਨਾਂ ਨੇ ਕਿਹਾ ਵੀ ਇਸੇ ਮਾਮਲੇ ਵਿੱਚ ਪਹਿਲੋਂ ਅਰਵਿੰਦ ਕੇਜਰੀਵਾਲ ਮੁਆਫੀ ਮੰਗ ਚੁੱਕੇ ਨੇ ਤੇ ਹੁਣ ਇਸੇ ਕੇਸ ਵਿੱਚ ਬਿਕਰਮ ਮਜੀਠੀਏ ਨੂੰ ਡਰੱਗ ਨਾਲ ਜੋੜਿਆ ਜਾ ਰਿਹਾ। ਔਰ ਉਹਨਾਂ ਨੇ ਕਿਹਾ ਇਹ ਜਿਹੜੀਆਂ ਵਧੀਕੀਆਂ ਕੀਤੀਆਂ ਜਾ ਰਹੀਆਂ, ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਸ ਤੋਂ ਬਾਅਦ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ। ਉਹ ਵੀ ਮਜੀਠੀਏ ਦੀ ਪਿੱਠ ਤੇ ਆਏ ਨੇ। ਉਹਨਾਂ ਕਿਹਾ ਵੀ ਜਿਹੜੇ ਢੰਗ ਨਾਲ ਵਿਜੀਲੈਂਸ ਨੇ ਘੁਸਪੈਠ ਕੀਤੀ ਮਜੀਠੀਏ ਦੇ ਘਰ, ਉਹ ਪੂਰੀ ਤਰ੍ਹਾਂ ਗਲਤ ਹੈ ਔਰ ਇਹ ਸਮੁੱਚੀ ਕਾਰਵਾਈ ਦੀ ਉਹ ਪੂਰੀ ਤਰ੍ਹਾਂ ਨਿਖੇਧੀ ਕਰਦੇ ਆ। ਇੱਕ ਨਾਂ ਆ ਅੰਮ੍ਰਿਤਸਰ ਤੋਂ ਵਿਧਾਇਕ ਵਿਜੇ ਕੁੰਵਰ ਪ੍ਰਤਾਪ ਸਿੰਘ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਔਰ ਆਮ ਆਦਮੀ ਪਾਰਟੀ ਉੱਪਰ ਉਹ ਸਵਾਲ ਚੁੱਕਦੇ ਆਏ ਨੇ। ਹੁਣ ਵੀ ਉਹਨਾਂ ਨੇ ਕਿਹਾ ਵੀ ਆਪਣੀ ਸਰਕਾਰ ਤੇ ਸਵਾਲ ਕੀਤਾ। ਉਹਨਾਂ ਕਿਹਾ ਵੀ ਜਦੋਂ ਮਜੀਠੀਆ ਜੇਲ੍ਹ 'ਚ ਸੀ, ਉਦੋਂ ਸਰਕਾਰ ਨੇ ਉਹਦੀ ਪੁੱਛ ਪੜਤਾਲ ਕਿਉਂ ਨਹੀਂ ਕੀਤੀ, ਉਦੋਂ ਚਲਾਨ ਪੇਸ਼ ਕਿਉਂ ਨਹੀਂ ਕੀਤਾ ਔਰ ਚਲਾਨ ਪੇਸ਼ ਨਾ ਕਰਨ ਕਾਰਨ ਉਲਟਾ ਮਜੀਠੀਏ ਦੀ ਜ਼ਮਾਨਤ ਹੋ ਗਈ। ਉਹਨਾਂ ਨੇ ਕਿਹਾ ਵੀ ਭਾਵੇਂ ਵਿਚਾਰਕ ਮਤਭੇਦ ਉਹਨਾਂ ਵਿੱਚ ਨੇ, ਪਰ ਪਰਿਵਾਰ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੈ ਔਰ ਵਿਜੀਲੈਂਸ ਦੀ ਅਕਸਰ ਦੁਰਵਰਤੋਂ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਆ ਰਹੀਆਂ ਨੇ ਤੇ ਹੁਣ ਵੀ ਕੀਤੀ ਜਾ ਰਹੀ ਹੈ। ਜੇ ਸ਼ਮਸ਼ੇਰ ਸਿੰਘ ਦੁੱਲੋ ਹੁਣਾਂ ਦੀ ਗੱਲ ਕਰੀਏ, ਜਿਹੜੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਰਾਜ ਸਭਾ ਦੇ ਮੈਂਬਰ ਵੀ ਰਹੇ ਨੇ, ਪੰਜਾਬ ਦੇ ਸਾਬਕਾ ਮੰਤਰੀ ਵੀ ਰਹੇ ਨੇ, ਉਹ ਵੀ ਕਿਸੇ ਨਾ ਕਿਸੇ ਰੂਪ ਵਿੱਚ ਮਜੀਠੀਏ ਦੇ ਹੱਕ 'ਚ ਆਏ ਨੇ। ਉਹਨਾਂ ਨੇ ਕਿਹਾ ਵੀ ਸਰਕਾਰ ਦੇ ਇਸ਼ਾਰੇ ਤੇ ਵਿਜੀਲੈਂਸ ਸਿਆਸੀ ਵਿਰੋਧੀਆਂ ਦੀਆਂ ਔਰਤਾਂ ਦੀਆਂ ਅਲਮਾਰੀਆਂ, ਕੱਪੜੇ ਫਰੋਲ ਰਹੀ ਹੈ ਤੇ ਇਹ ਕਾਰਵਾਈ ਬਿਲਕੁਲ ਗਲਤ ਹੈ। ਔਰ ਉਹਨਾਂ ਨੇ ਕਿਹਾ ਵੀ ਕੇਜਰੀਵਾਲ ਵਿਰੋਧੀਆਂ ਨੂੰ ਕਰਪਟ ਦੱਸਦੇ ਨੇ, ਪਰ ਉਹਨਾਂ ਨੇ ਕਦੀ ਉਹਨਾਂ ਦੇ ਨਾਂ ਜਨਤਕ ਨਹੀਂ ਕੀਤੇ ਔਰ ਇਹ ਕਹਿ ਕੇ ਸ਼ਮਸ਼ੇਰ ਦੁੱਲੋ ਨੇ ਕਿਹਾ ਵੀ ਮਜੀਠੀਆ ਵਿਰੁੱਧ ਇਹ ਗਲਤ ਢੰਗ ਨਾਲ ਕਾਰਵਾਈ ਕੀਤੀ ਗਈ ਹੈ। ਪ੍ਰੇਮ ਸਿੰਘ ਚੰਦੂਮਾਜਰਾ, ਜਿਹਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਵੱਡੇ ਪੱਧਰ ਤੇ ਮਤਭੇਦ ਨੇ ਔਰ ਜਿਹੜੀ ਸੁਧਾਰ ਲਹਿਰ ਜਾਂ ਹੁਣ ਭਰਤੀ ਕਮੇਟੀ 5 ਮੈਂਬਰੀ, ਉਹਦੇ ਉਹ ਪ੍ਰਮੁੱਖ ਲੀਡਰ ਨੇ, ਪਰ ਬੜੇ ਹੈਰਾਨੀਜਨਕ ਢੰਗ ਨਾਲ ਉਹ ਵੀ ਇਸ ਮਾਮਲੇ 'ਚ ਮਜੀਠੀਏ ਦੀ ਪਿੱਠ ਤੇ ਆਏ ਨੇ। ਉਹਨਾਂ ਨੇ ਕਿਹਾ ਵੀ ਇਹ ਬਦਲਾਖੋਰੀ ਦੀ ਕਾਰਵਾਈ ਹੈ ਔਰ ਮਜੀਠੀਏ ਦੀ ਗ੍ਰਿਫਤਾਰੀ ਪੂਰੀ ਤਰ੍ਹਾਂ ਗਲਤ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਚੰਦੂਮਾਜਰਾ ਸਾਹਿਬ ਦੇ ਪੁੱਤਰ ਜਿਹੜੇ ਨੇ, ਉਹ ਅੱਜ ਮੋਹਾਲੀ ਅਦਾਲਤ ਵਿੱਚ ਵੀ ਮਜੀਠੀਏ ਦੇ ਸਮਰਥਨ ਵਿੱਚ ਪੁੱਜੇ ਤੇ ਉਹਨਾਂ ਨੇ ਕਿਹਾ ਵੀ ਭਾਵੇਂ ਉਹਨਾਂ ਦੇ ਮਤਭੇਦ ਨੇ, ਪਰ ਇਹ ਮਾਮਲਾ ਜਿਹੜਾ ਗਲਤ ਹੈ, ਮਜੀਠੀਏ ਨੂੰ ਗਲਤ ਫਸਾਇਆ ਜਾ ਰਿਹਾ, ਇਸ ਲਈ ਅਸੀਂ ਮਜੀਠੀਏ ਦੇ ਨਾਲ ਖੜੇ ਹਾਂ ਔਰ ਸਰਕਾਰ ਦੀ ਨਿਖੇਧੀ ਕਰਦੇ ਹਾਂ। ਔਰ ਇਸ ਸਾਰੇ ਵਿੱਚ ਦੂਸਰੇ ਪਾਸੇ ਪੰਜਾਬ ਸਰਕਾਰ ਵੀ ਲਗਾਤਾਰ ਜਿਹੜੀ ਹੈ ਇਸ ਮਾਮਲੇ 'ਚ ਅਟੈਕ ਕਰਦੀ ਆ ਰਹੀ ਹੈ ਬਿਕਰਮ ਮਜੀਠੀਏ ਵਿਰੁੱਧ, ਔਰ ਇੱਕ ਇੱਕ ਕਰਕੇ ਜਿਹੜੇ ਮੰਤਰੀ ਨੇ, ਖਾਸ ਕਰਕੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਅਮਨ ਅਰੋੜਾ, ਲਾਲਚੰਦ ਕਟਾਰੂਚੱਕ, ਹੋਰ ਮੰਤਰੀ, ਔਰ ਇਸੇ ਤਰ੍ਹਾਂ ਜਿਹੜੇ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ ਬਲਤੇਜ ਪੰਨੂ, ਦੀਪਕ ਬਾਲੀ, ਨੀਲ ਗਰਗ, ਉਹ ਸਾਰੇ ਡਿਟੇਲ 'ਚ ਦੱਸ ਰਹੇ ਨੇ ਵੀ ਵਿਜੀਲੈਂਸ ਨੇ ਕਿਹੜੇ ਢੰਗ ਨਾਲ ਕਾਨੂੰਨੀ ਰੂਪ ਵਿੱਚ ਮਜੀਠੀਏ ਦੀ ਗ੍ਰਿਫਤਾਰੀ ਕੀਤੀ ਹੈ। ਇਸ ਸਾਰੀ ਪ੍ਰਕਿਰਿਆ ਨੂੰ ਦੇਖਣ ਤੋਂ ਬਾਅਦ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਮੀਡੀਆ ਦੇ ਮੂਹਰੇ ਆਏ। ਉਹਨਾਂ ਨੇ ਜਿੱਥੇ ਇਹ ਗੱਲ ਕਹੀ ਵੀ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਮਗਰਮੱਛਾਂ ਨੂੰ ਨਹੀਂ ਫੜਿਆ ਜਾ ਰਿਹਾ, ਡਰੱਗ ਦੇ ਵੱਡੇ ਤਸਕਰਾਂ ਨੂੰ ਨਹੀਂ ਫੜਿਆ ਜਾ ਰਿਹਾ, ਉਹਨਾਂ ਨੇ ਇਹ ਕਾਰਵਾਈ ਕਰਕੇ ਪੰਜਾਬ ਦੇ ਲੋਕਾਂ ਦਾ ਕੀਤਾ ਵਾਅਦਾ ਪੂਰਾ ਕੀਤਾ। ਔਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਵਿਰੋਧੀ ਧਿਰਾਂ ਪੂਰੀ ਤਰ੍ਹਾਂ ਸਪੋਰਟ ਕਰ ਰਹੀਆਂ ਨੇ ਬਿਕਰਮ ਮਜੀਠੀਆ ਦੀ, ਤੇ ਫਿਰ ਭਗਵੰਤ ਮਾਨ ਉਹਨਾਂ ਨੇ ਆਪਣੇ ਅੰਦਾਜ਼ 'ਚ ਕਿਹਾ ਵੀ ਮੈਨੂੰ ਵੀ ਲੱਗ ਰਿਹਾ ਵੀ ਜਿਵੇਂ ਆਪ ਵਰਸਸ ਆਲ ਹੋ ਗਿਆ। ਉਹ ਕਹਿੰਦੇ ਤਾਂ ਹੀ ਤੇ ਅਜਿਹੇ ਲੋਕ ਬਚਦੇ ਰਹੇ ਨੇ, ਕਿਉਂਕਿ ਵਿਰੋਧੀ ਇੱਕ ਦੂਸਰੇ ਨਾਲ ਕਿਸੇ ਨਾ ਕਿਸੇ ਰੂਪ ਵਿੱਚ ਘਿਓ ਖਿਚੜੀ ਸਨ, ਸਾਂਝੇ ਸੀ ਔਰ ਇਹ ਰਲੇ ਸੀ ਤੇ ਇੱਕ ਦੂਸਰੇ ਨੂੰ ਬਚਾਉਂਦੇ ਰਹੇ ਨੇ ਇਹ ਰਲ ਮਿਲ ਕੇ। ਉਹਨਾਂ ਨੇ ਕਿਹਾ ਇਹ ਤੇ ਇੱਕ ਗੈਂਗ ਹੀ ਸਾਹਮਣੇ ਆ ਗਿਆ ਤੇ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਓਨੇ ਹੀ ਦੋਸ਼ੀ ਨੇ। ਤੇ ਉਹਨਾਂ ਨੇ ਹੋਰ ਵੀ ਕਈ ਅੰਕੜੇ ਦਿੱਤੇ ਵੀ 29 ਮੋਬਾਈਲ ਫੋਨ, ਹੋਰ ਕਈ ਕੁਝ ਮਿਲਿਆ, ਪਰ ਵਿਰੋਧੀ ਪਤਾ ਨਹੀਂ ਕਿਹੜੇ ਮੂੰਹ ਨਾਲ ਇਹ ਪੰਜਾਬ ਸਰਕਾਰ ਦਾ ਵਿਰੋਧ ਕਰ ਰਹੇ ਨੇ।